ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਦੇ ਹਾਂ ਆ ਪੰਜ ਸੱਤ ਭੇਡਾਂ ਦੀ, ਜਿਨ੍ਹਾਂ ਨੇ ਬੜਾ ਪੰਜਾਂ ਸੱਤਾਂ ਦਿਨਾਂ ਤੋਂ ਰੌਲਾ ਪਾਇਆ, ਇਹ ਕਰਤਾ, ਇਹ ਕਰਤਾ, ਤੇ ਆ ਰਿਹਾ ਸਾਡਾ ਉਸਤਾਦ, ਆ ਰਿਹਾ, ਬਾਹਰ ਆ ਰਿਹਾ। ਸਰਕਾਰ ਨੂੰ ਅਸੀਂ ਸ਼ਰ ਸ਼ਰਤਾਂ ਬਣਾ ਲਈਆਂ, ਇਹ ਕਰ ਲਿਆ, ਜੇ ਕਰ ਲਿਆ। ਹੁਣ ਫਿਰ ਖਬਰ ਤੇ ਗਈ ਹੋਣੀ ਮਿਲ। ਠੋਕ ਕੇ ਰੱਖਤਾ ਭਗਵੰਤ ਮਾਨ ਨੇ। ਪਹਿਲੀ ਪਹਿਲੀ ਵਾਰੀ ਭਗਵੰਤ ਮਾਨ ਨੇ ਕੋਈ ਚੰਗਾ ਕੰਮ ਕੀਤਾ, ਪਹਿਲੀ ਵਾਰੀ। ਕਿਉਂਕਿ ਜੇ ਇਹ ਜਿਹੇ ਪੰਜ ਸੱਤ ਚੋਰ ਉਚੱਕੇ ਰਲ ਕੇ ਜਦੋਂ ਮਰਜ਼ੀ ਸਰਕਾਰ 'ਤੇ ਪ੍ਰੈਸ਼ਰ ਬਣਾਉਣ ਲੱਗੇ, ਸਰਕਾਰ ਇਹੋ ਜਿਹੇ ਚੋਰ ਉਚੱਕਿਆਂ ਦੇ ਅੱਗੇ ਗੋਡਿਆਂ ਭਾਰ ਹੋਣ ਲੱਗੀ, ਅਤੇ ਸਭ ਤੋਂ ਵੱਡਾ ਸਮਾਜ ਲਈ ਖਤਰਾ ਇਹ ਚੀਜ਼ ਆ। ਇਹ ਚੀਜ਼ ਸਭ ਤੋਂ ਵੱਡਾ ਖਤਰਾ ਵਾ ਸਮਾਜ ਲਈ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇਹਨਾਂ ਨੇ ਗਲਤੀ ਕੀਤੀ, ਇਹਨਾਂ ਨੂੰ ਠੋਕਿਆ। ਬਾਕੀ ਚਲੋ, ਇਸ ਗੱਲ ਦੀ ਅਸੀਂ ਹਮਾਇਤ ਨਹੀਂ ਕਰਦੇ ਕਿ ਜੋ ਇਹਨਾਂ ਦੀਆਂ ਜਨਾਨੀਆਂ ਦੇ ਪਰਚੇ ਹੋਏ ਆ, ਜੇ ਤਾਂ ਉਹ ਇਨਵੋਲਵ ਸੀ ਤਾਂ ਫਿਰ ਚਲੋ ਜ਼ਰੂਰ ਹੋਣਾ ਚਾਹੀਦਾ ਸੀ, ਅਤੇ ਜੇ ਨਹੀਂ ਤਾਂ ਫਿਰ ਨਹੀਂ ਹੀ ਹੋਣੇ ਚਾਹੀਦੇ। ਦੋਸਤੋ, ਤੁਸੀਂ ਇਹਨਾਂ ਲੋਕਾਂ ਦਾ ਨਾ ਸਾਥ ਦਿਆ ਕਰੋ, ਨਾ ਇਹਨਾਂ ਮਗਰ ਤੁਰਿਆ ਕਰੋ। ਬਾਅਦ 'ਚ ਤੁਸੀਂ ਲੋਕ ਕਹਿੰਦੇ ਜੇ ਸਾਨੂੰ ਪੰਜਾਬ 'ਚ ਇਨਸਾਫ ਨਹੀਂ ਮਿਲਦਾ, ਇਹ ਇੱਦਾਂ ਆ, ਉੱਦਾਂ ਆ। ਇਨਸਾਫ ਕਿੱਥੋਂ ਮਿਲੂ ਜਦੋਂ ਪੰਜ ਸੱਤ ਚੋਰ ਉਚੱਕੇ ਰਲ ਕੇ ਸਰਕਾਰ 'ਤੇ ਦਬਾਅ ਬਣਾਉਣਗੇ। ਅੱਜ ਇਹ ਡਏ ਆ, ਕੱਲ੍ਹ ਨੂੰ ਕੋਈ ਹੋਰ ਬਣਾਉਣਗੇ। ਅੱਜ ਇੰਨਾ ਕੀਤਾ, ਕੱਲ੍ਹ ਨੂੰ ਉਹ ਸ਼ਾਇਦ ਉਹਦੇ ਵੀ ਡੰਗਰ ਡਾਕਟਰ ਦੇ ਵੀ ਲੱਗੇ ਨਾਲ ਦੇ ਕਰਨ। ਇੱਕ ਬਾਪੂ ਮੈਂ ਵੇਖਦਾ ਪਿਆ ਹਾਂ, ਉਹ ਤਾਂ ਕਹਿੰਦਾ ਸੀ ਮੈਂ ਡੰਗਰ ਡਾਕਟਰ ਕਰਕੇ ਅਨਸ਼ਨ 'ਤੇ ਬਹਿ ਜਾਣਾ। ਉਹ ਯਾਰ, ਅੱਛਾ, ਹੁਣ ਬਹਿਣ ਲਈ ਭੁੱਖ ਹੜਤਾਲ 'ਤੇ ਤੁਹਾਡੇ ਕੋਲ ਡੰਗਰ ਡਾਕਟਰ ਹੀ ਰਹਿ ਗਿਆ। ਕੋਈ ਬੰਦਾ ਤਾਂ ਚੱਜ ਦਾ ਹੈ ਨਹੀਂ ਪੰਜਾਬ 'ਚ ਜਿਹਦੇ ਮਗਰ ਤੁਸੀਂ ਬਹਿਣਾ। ਹੋਰ ਥੋੜ੍ਹੇ ਦਿਨਾਂ ਨੂੰ ਉੱਠ ਕੇ ਕਿਸੇ ਨੇ ਕਹਿਣਾ ਮੈਂ ਉਹਦੇ ਉਹ ਮੰਗੂ ਮੰਗੂ ਉਹ ਜਿਹੜਾ ਜਿਹਨੇ ਉਹ ਬੇਅਦਬੀ ਦੇ ਨਾਂ 'ਤੇ ਮਾੜਾ ਕੰਮ ਕੀਤਾ, ਇੱਕ ਮੰਦਬੁੱਧੀ ਬੱਚੇ ਨੂੰ ਮਾਰਿਆ, ਥੋੜ੍ਹੇ ਦਿਨਾਂ ਨੂੰ ਕੋਈ ਉਹਦੇ ਮੰਗੂ ਦੇ ਮਗਰ ਵੀ ਬਹੂਗਾ।
ਤੁਸੀਂ ਲੋਕ ਬਾਅਦ 'ਚ ਕਹਿੰਦੇ ਜੇ ਸਾਨੂੰ ਪੰਜਾਬ 'ਚ ਇਨਸਾਫ ਨਹੀਂ ਮਿਲਦਾ, ਇਹ ਨਹੀਂ ਜੇ ਨਹੀਂ। ਪੰਜਾਬ ਦਾ ਬੇੜਾ ਗਰਕ ਤੁਸੀਂ ਆਪ ਕਰਦੇ ਪਏ ਜੇ। ਜਦੋਂ ਤੁਹਾਡੇ ਨਾਲ ਕੋਈ ਧੱਕਾ ਹੁੰਦਾ ਆ, ਕੋਈ ਪੈਸਾ ਨਹੀਂ ਦਿੰਦਾ, ਤੁਸੀਂ ਲੋਕ ਤੁਸੀਂ ਲੋਕ ਪ੍ਰਸ਼ਾਸਨ ਕੋਲ ਜਾਣ ਦੀ ਬਜਾਏ ਗੁੰਡਿਆਂ ਬਦਮਾਸ਼ਾਂ ਕੋਲ ਜਾਣਾ ਜ਼ਿਆਦਾ ਬੈਟਰ ਸਮਝਦੇ ਜੇ, ਅਤੇ ਫਿਰ ਕਿੱਥੋਂ ਪੰਜਾਬ ਦੇ ਹਾਲਾਤ ਸੁਧਰ ਜਾਣਗੇ? ਜੇ ਨਹੀਂ ਕੋਈ ਦਿੰਦਾ ਤੁਹਾਡਾ ਕੋਈ ਪੈਸਾ ਧੇਲਾ, ਤੁਸੀਂ ਪ੍ਰਸ਼ਾਸਨ ਕੋਲ ਜਾਓ। ਪ੍ਰਸ਼ਾਸਨ ਨਹੀਂ ਸੁਣਦਾ ਜੇ, ਫਿਰ ਵੀ ਇਹਨਾਂ ਗੁੰਡਿਆਂ ਬਦਮਾਸ਼ਾਂ ਕੋਲ ਜਾਂ ਯਾਰ ਇਹਨਾਂ ਦੀਆਂ ਚਾਰ ਬਾਹਾਂ ਵਾ। ਕੌਣ ਹੈ ਇਹ? ਕਿਉਂ ਡਰਦੇ ਇਹਨਾਂ ਕੋਲ? ਡਰਦੇ ਤਾਂ ਆ ਵੀ ਤੁਹਾਡੇ ਵਰਗੇ ਇਹਨਾਂ ਨੇ ਉੱਥੇ ਬੰਦਾ ਸੌ ਪੰਜਾਹ ਲੈ ਕੇ ਖਲੋ ਜਾਣਗੇ, ਉਹਨਾਂ ਦੇ ਕਾਰੋਬਾਰ ਆ ਅਤੇ ਉਹ ਰੌਲੇ ਰੱਪੇ ਤੋਂ ਡਰਦੇ ਜੀ। ਇਹਨਾਂ ਕੋਲ ਜਾਣ ਦੀ ਬਜਾਏ ਆਪਣੇ ਭੈਣ ਭਰਾਵਾਂ ਨਾਲ ਬਣਾ ਕੇ ਰੱਖੋ, ਆਪਣੇ ਸ਼ਰੀਕੇ ਭਾਈਚਾਰੇ ਨਾਲ ਬਣਾ ਕੇ ਰੱਖੋ। ਤੁਹਾਨੂੰ ਇਹਨਾਂ ਕੋਲ ਜਾਣ ਦੀ ਲੋੜ ਨਹੀਂ। ਜਿਹੜਾ ਕੋਈ ਨਹੀਂ ਤੁਹਾਡੇ ਪੈਸੇ ਦਿੰਦਾ, ਦਸ ਵੀਹ ਪੰਜਾਹ ਜਣੇ ਆਪਣੇ ਘਰੋਂ ਜਾਓ ਇਕੱਠੇ ਹੋ ਕੇ, ਉਹ ਵੀ ਤੁਹਾਨੂੰ ਦੇ ਦੇਣਗੇ। ਇਹਨਾਂ ਦੀਆਂ ਕੋਈ ਚਾਰ ਬਾਹਾਂ ਨਹੀਂ ਆ, ਕੋਈ ਇਹ ਹੈ ਨਹੀਂ ਦਸ ਸਿਰ ਵਾਲਾ ਰਾਵਣ ਆ ਜਿਹੜੇ ਤੁਹਾਨੂੰ ਪੈਸੇ ਲੈ ਦਿੰਦੇ ਆ। ਤੁਸੀਂ ਦਸ ਵੀਹ ਜਣੇ ਪੰਜਾਹ ਜਣੇ ਆਪਣੇ ਘਰ 'ਚੋਂ ਵੀ ਜਾਓਗੇ ਅਤੇ ਅਗਲੇ ਨੂੰ ਡਰ ਹੁੰਦਾ ਉਹਦਾ ਕੰਮ ਕਾਰ ਆ। ਨਾ ਇਹਨਾਂ ਲੋਕਾਂ ਦੇ ਮਗਰ ਲੱਗਿਆ ਕਰੋ, ਇਹ ਲੋਕ ਚੋਰ ਉਚੱਕੇ। ਤੁਸੀਂ ਹੁਣ ਵੇਖਦੇ ਹੀ ਵਾਧੂ ਹੋਈਆਂ ਇਹਨਾਂ ਦੀਆਂ ਵੀਡੀਓ ਵਾਇਰਲ ਕਿ ਕਿੱਦਾਂ ਲੋਕਾਂ ਦੇ ਦਿਮਾਗ ਨਾਲ ਖੇਡਣਾ, ਕੀ ਕਰਨਾ। ਅਤੇ ਇਹ ਤੁਸੀਂ ਲੋਕ ਫਿਰ ਵੀ ਨਾ ਸਮਝੋ ਅਤੇ ਫਿਰ ਤੁਸੀਂ ਇਹ ਕਹਿਣ ਦੇ ਹੱਕਦਾਰ ਨਹੀਂ ਹੈਗੇ ਕਿ ਸਾਨੂੰ ਪੰਜਾਬ 'ਚ ਇਨਸਾਫ ਨਹੀਂ ਮਿਲਦਾ, ਇਹ ਆ ਜੇ ਆ। ਕਿਉਂਕਿ ਜਦੋਂ ਪੰਜਾਬ ਦਾ ਮਾਹੌਲ ਤੁਸੀਂ ਆਪ ਵਿਗਾੜਨ ਡੇ ਜੇ, ਫਿਰ ਤੁਸੀਂ ਕਿਵੇਂ ਕਹਿ ਦੋਗੇ ਸਾਨੂੰ ਪੰਜਾਬ 'ਚ ਇਨਸਾਫ ਨਹੀਂ ਮਿਲਦਾ? ਤੁਸੀਂ ਆਪ ਇਹਨਾਂ ਚੋਰਾਂ ਬਦਮਾਸ਼ਾਂ ਨੂੰ, ਆਹ ਮੈਨੂੰ ਦੱਸੋ ਆਹ ਕੀ ਹੀ ਆ ਜਿਹੜਾ ਹੁਣ ਮੈਨੂੰ ਵਾਰ ਵਾਰ ਫੇਰ ਨਾਂ ਲੈਣਾ ਪੈਂਦਾ, ਕੀ ਆ ਭਾਨਾ ਜਾਂ ਕੀ ਹੀ, ਮੈਨੂੰ ਦੱਸੋ ਕੀ ਹੀ ਹੈ? ਆ ਬਸ ਥੋੜ੍ਹੇ ਕੁ ਚਿਰ 'ਚ ਤੁਸੀਂ ਉਹਦੇ ਕੋਲ ਜਾ ਜਾ ਕੇ ਐਂ ਅਤੇ ਅਗਲੇ ਨੂੰ ਹੀਰੋ ਬਣਾ ਤਾ ਅਤੇ ਚੋਰ ਚੋਰ ਮਸੇਰੇ ਬਾਈ ਹੋ ਗਏ ਉਹੀ ਉਹਨਾਂ ਨੂੰ। ਜਦੋਂ ਫਿਰ ਲੱਗਾ ਵੀ ਠੀਕ ਹੈ ਵੀ ਮੇਰੇ ਨਾਲ ਕਰ ਸਕਦਾ ਬਰਾਬਰ ਦਾ ਹੁਣ ਕਾਰੋਬਾਰ। ਹੁਣ ਕੋਈ ਹੋਰ ਕੋਈ ਨਹੀਂ ਰਹਿ ਗਿਆ ਪੰਜਾਬ ਅਨਸ਼ਨ 'ਤੇ ਬਹਿਣ ਲਈ, ਇਹੀ ਰਹਿ ਗਏ ਹੁਣ। ਭਾਨਾ ਰਹਿ ਗਿਆ, ਡੰਗਰ ਡਾਕਟਰ ਰਹਿ ਗਿਆ, ਮੰਗੂ ਅੱਠ ਰਹਿ ਗਿਆ।
ਬੇੜਾ ਗਰਕ ਕਰਤਾ ਤੁਸੀਂ ਪੰਜਾਬ ਦਾ। ਬਾਕੀ ਪਤਾ ਮੈਨੂੰ ਭੇਡਾਂ ਨੇ ਬਥੇਰਾ ਰੌਲਾ ਪਾਉਣਾ, ਕਈ ਇਹਨਾਂ ਦੇ ਕਤੂਰੇ ਆਣ ਕੇ ਭੌਂਕਣੇ ਕਮੈਂਟਾਂ 'ਚ ਕਈ ਕੁਝ। ਇੰਨੀਆਂ ਕੁ ਪਰਵਾਹਾਂ ਨਹੀਂ ਤੇ ਕਦੀ ਕੀਤੀਆਂ ਤੇ ਨਾ ਕਰਨੀਆਂ। ਬਾਕੀ ਚਲੋ ਹੋ ਜਾਓ ਇਕੱਠੇ। ਉਸ਼ ਉਸ਼।